ਸਰਕਾਰ ਦੇ ਪ੍ਰਬੰਧ ਕਿੱਦਾਂ ਦੇ ਦੇਖੇ ਆ ਪਿੱਛੇ ਜਿਹੜਾ ਜਿੱਥੇ
ਦੇਖੋ, ਸਰਕਾਰ ਦਾ ਤਾਂ ਹੈ ਹੀ ਨਹੀਂ ਕੋਈ ਪ੍ਰਬੰਧ, ਲੋਕ ਆਪ ਰਾਖੀ ਕਰ ਰਹੇ ਨੇ।
ਹੂੰ ਹੂੰ
ਲੋਕ ਸਰਕਾਰ ਨਾਂ ਦਾ ਕੋਈ ਚੀਜ਼ ਨਹੀਂ, ਲੋਕ ਆਪ ਰਾਖੀ ਕਰ ਰਹੇ ਨੇ। ਲੋਕਾਂ ਦੀ ਮਸ਼ੀਨਰੀ ਹੈ, ਲੋਕਾਂ ਦਾ ਤੇਲ ਹੈ ਤੇ ਬੰਨ ਵੀ ਲੋਕ ਆਪ ਮਜ਼ਬੂਤ ਕਰ ਰਹੇ ਨੇ। ਬੋਰੀਆਂ ਵੀ ਆਪ ਲਾ ਕੇ ਚੱਕ ਕੇ ਜਿਹੜੀਆਂ ਜਿੱਥੇ ਜਿੱਥੇ ਬੰਨਾਂ ਤੇ ਲੋੜ ਹੈ, ਮਿੱਟੀ ਵੀ ਆਪ ਲਾ ਰਹੇ ਨੇ। ਸੋ ਸਰਕਾਰ ਦੇ ਅਫਸਰ ਤਾਂ ਜਿਹੜੇ ਖਾਸ ਤੌਰ ਤੇ ਡਰੇਨੇਜ ਮਹਿਕਮੇ ਦੇ ਨੇ, ਆ ਕੇ ਗੇੜਾ ਲਾ ਕੇ ਚਲੇ ਜਾਂਦੇ ਨੇ ਉੱਤੇ ਬੰਨ ਦੇ ਉੱਤੇ। ਉਹਨਾਂ ਨੇ ਕਦੇ ਵੀ ਇੱਕ ਪੈਸੇ ਦੀ ਵੀ ਸਹਾਇਤਾ ਲੋਕਾਂ ਦੀ ਅੱਜ ਤੱਕ।
ਪੰਜਾਬ ਸਰਕਾਰ ਵੱਲੋਂ ਜਿਹੜਾ ਐਲਾਨਿਆ ਗਿਆ ਮੁਆਵਜ਼ਾ ਐਲਾਨਿਆ ਗਿਆ, ਚਾਹੇ ਫਸਲਾਂ ਦੇ ਨੁਕਸਾਨ ਦਾ ਹੋਵੇ ਜਾਂ ਕੋਈ ਡੈਥ ਨੂੰ ਲੈ ਕੇ ਚਾਰ ਲੱਖ ਦਾ, ਜਾਂ ਫਿਰ ਹੁਣ ਮੋਦੀ ਸਾਹਿਬ ਆ ਕੇ ਗਿਆ ਸੋਲਾਂ ਸੌ ਕਰੋੜ ਦਾ ਪੈਕੇਜ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੈਂ ਇਹ ਮੰਨਦਾ, ਇੱਕ ਤਾਂ ਖਾਸ ਤੌਰ ਤੇ ਜਿਹੜਾ ਮੁਆਵਜ਼ਾ ਹੈ ਫਸਲਾਂ ਦਾ ਉਹ ਘੱਟ ਹੈ, ਉਹ ਵਧਾਉਣਾ ਚਾਹੀਦਾ ਹੈ। ਪੰਜਾਬ ਸਰਕਾਰ ਵੀ ਕੁਝ ਵਿੱਚ ਐਡ ਕਰੇ, ਦਿੱਲੀ ਸਰਕਾਰ ਵੀ ਐਡ ਕਰੇ, ਤਾਂ ਜਾ ਕੇ ਜਿਹੜਾ ਕਿਸਾਨਾਂ ਦਾ ਜਿਹੜਾ ਨੁਕਸਾਨ ਹੈ ਉਹਦੀ ਪੂਰਤੀ ਹੋ। ਦੂਸਰਾ, ਜਿਹੜਾ ਮਕਾਨਾਂ ਲਈ ਜਿਹਦੇ ਕੋਈ ਨੁਕਸਾਨੇ ਗਏ ਮਕਾਨ ਜਾਂ ਢਹਿ ਗਏ, ਉਹਨਾਂ ਵਾਸਤੇ ਵੀ ਮੁਆਵਜ਼ਾ ਵਧਾਉਣ ਦੀ ਲੋੜ ਹੈ। ਜਿਹੜੇ ਪਸ਼ੂ ਕੋਈ ਮਰ ਗਏ ਉਹਨਾਂ ਲਈ ਵੀ। ਬਾਕੀ ਤਾਂ ਸਰਕਾਰਾਂ ਦੇਖੋ ਆਪ ਕਰ ਲੈਣਗੀਆਂ, ਪਰ ਜਿਹੜੇ ਲੋਕਾਂ ਦਾ ਨੁਕਸਾਨ ਹੋ ਗਿਆ, ਲੋਕਾਂ ਦੇ ਘਰਾਂ ਦਾ ਸਾਰਾ ਦਾ ਸਾਰਾ ਸਮਾਨ ਜਿਹੜਾ ਵਿੱਚ ਵਹਿ ਗਿਆ ਜਾਂ ਨਸ਼ਟ ਹੋ ਗਿਆ, ਉਹਨਾਂ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਤੇ ਮੁਆਵਜ਼ਾ ਵਧਾਉਣਾ ਚਾਹੀਦਾ ਤੇ ਖੁੱਲ੍ਹ ਦਿਲੀ ਨਾਲ ਜਿਹੜੇ ਪੈਸੇ ਦੇਣੇ ਚਾਹੀਦੇ ਨੇ ਤਾਂ ਕਿ ਲੋਕਾਂ ਨੂੰ ਦੁਬਾਰੇ ਸਰਕਾਰਾਂ ਦੇ ਉੱਤੇ ਵਿਸ਼ਵਾਸ ਬਣ ਸਕੇ। ਨਹੀਂ, ਅੱਜ ਲੋਕਾਂ ਦਾ ਸਰਕਾਰਾਂ ਦੇ ਉੱਤੋਂ ਵਿਸ਼ਵਾਸ ਪੂਰਾ ਟੁੱਟ ਚੁੱਕਿਆ, ਜਿਹੜੀ ਇੱਕ ਲੋਕ ਰਾਜ ਵਾਸਤੇ, ਲੋਕਤੰਤਰ ਵਾਸਤੇ ਬੜੀ ਖਤਰੇ ਦੀ ਗੱਲ ਹੈ ਜਾਂ ਬੜੀ ਚਿੰਤਾ ਦਾ ਵਿਸ਼ਾ ਹੈ।
ਤੇ ਪੰਜਾਬ ਸਰਕਾਰ ਹੈ ਜਿਹੜੀ ਲਗਾਤਾਰ ਪੰਜਾਬ ਸਰਕਾਰ ਦੇ ਮੰਤਰੀ ਕਹਿੰਦੇ ਆ ਕਿ ਸੋਲਾਂ ਸੌ ਕਰੋੜ ਮੁਆਵਜ਼ਾ ਘੱਟ ਹੈ, ਵੀਹ ਹਜ਼ਾਰ ਕਰੋੜ ਦੀ ਮੰਗ ਕੀਤੀ। ਦੂਸਰੇ ਪਾਸੇ ਭਾਜਪਾ ਵਾਲੇ ਕੱਲ੍ਹ ਦੇ ਇੱਕ ਮੰਗ ਪੱਤਰ ਜਿਹੜਾ
ਪੱਚੀ ਪਰਸੈਂਟ ਉਹਦੇ ਵਿੱਚ ਸੂਬਾ ਸਰਕਾਰ ਨੇ ਪਾਉਣਾ ਹੈ, ਪਚੱਤਰ ਪਰਸੈਂਟ ਸੈਂਟਰ ਦੇਊਗੀ ਤੇ ਦੋਨੇ ਰਲ ਕੇ ਦੋਨਾਂ ਨੇ ਕੰਮ ਕਰਨਾ। ਇਹ ਤਾਂ ਹੈ ਨਹੀਂ ਵੀ ਮੁਆਵਜ਼ਾ ਇੱਕ ਨੇ ਦੇਣਾ, ਤੇ ਦੋਨਾਂ ਨੂੰ ਇਕੱਠੇ ਬੈਠ ਕੇ ਇਹ ਹੱਲ ਕਰ ਦੇਣਾ ਚਾਹੀਦਾ।
ਹੂੰ
ਕਿਉਂ ਇੱਕ ਦੂਜੇ ਤੇ ਦੋਸ਼ ਦੇ ਰਹੇ ਨੇ? ਉਹ ਕਈਆਂ ਦੇ ਉਹਨਾਂ ਨੇ ਘੱਟ ਦਿੱਤਾ। ਲੋਕਾਂ ਨੂੰ ਨਾ ਤਾਂ ਘੱਟ ਨਾਲ ਹੈ, ਵੱਧ ਨਾਲ ਹੈ, ਲੋਕਾਂ ਦਾ ਜਿਹੜਾ ਨੁਕਸਾਨ ਹੈ ਪੂਰਾ ਹੋਣਾ ਚਾਹੀਦਾ।
ਹੂੰ
ਉਹਦੇ ਵਾਸਤੇ ਸਿਆਸਤ ਬੰਦ ਕਰਕੇ ਇਹਨਾਂ ਨੂੰ ਇੱਕ ਪ੍ਰੋਪਰ ਸਹੀ ਅਸੈਸਮੈਂਟ ਕਰਕੇ ਨੁਕਸਾਨ ਦੀ ਉਹ ਭੇਜਣ, ਕੇਂਦਰ ਸਰਕਾਰ ਪੂਰੀ ਦੀ ਪੂਰੀ ਅਸੈਸਮੈਂਟ ਜਿਹੜੀ ਮਨਜ਼ੂਰ ਕਰੇ, ਇਹ ਮੈਂ ਬੇਨਤੀ ਕਰਦਾ।
ਜਦੋਂ ਕੋਈ ਸ਼ਰਾਬ ਪੀ ਕੇ, ਜ਼ਹਿਰੀਲੀ ਸ਼ਰਾਬ ਪੀ ਕੇ ਕਦੇ ਵੀ ਮੌਤਾਂ ਹੁੰਦੀਆਂ ਜਾਂ ਕੋਈ ਕਿਸੇ ਤੋਂ ਇੱਕ ਦੂਜੇ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਜਾਂਦੇ ਆ, ਧਰਨੇ ਮੁਜ਼ਾਹਰੇ ਲੱਗਦੇ ਆ, ਤਾਂ ਦਸ ਹਜ਼ਾਰ ਦਸ ਲੱਖ ਮੁਆਵਜ਼ਾ ਹੁੰਦਾ, ਸਰਕਾਰੀ ਨੌਕਰੀ ਵੀ ਦੇ ਦਿੱਤੀ ਜਾਂਦੀ ਹੈ। ਪਰ ਕਿਤੇ ਨਾ ਕਿਤੇ ਕੁਦਰਤੀ ਆਫਤ ਦੇ ਨਾਲ ਇੱਕ ਸਰਕਾਰ ਦੀ ਨਲਾਇਕੀ ਕਰਕੇ ਵੀ ਹੜ੍ਹ ਆਏ ਆ, ਪੰਤਾਲੀ ਤੋਂ ਉੱਪਰ ਜਾਨਾਂ ਚਲੀਆਂ ਗਈਆਂ, ਪਰ ਉਹਨਾਂ ਲਈ ਚਾਰ ਲੱਖ ਮੁਆਵਜ਼ਾ ਦੇਣਾ।
ਦੇਖੋ, ਜਿਹੜਾ ਥੋੜਾ ਜਿਹਾ ਤਾਂ ਬੰਦਾ ਆਪਦੀ ਬਰਾਦਰੀ ਦਾ ਲਿਹਾਜ਼ ਕਰਦਾ ਹੀ ਹੈ, ਭਗਵੰਤ ਸਿੰਘ ਮਾਨ ਨੇ ਆਪਦੀ ਬਰਾਦਰੀ ਦਾ ਲਿਹਾਜ਼ ਕਰ ਲੈਂਦੇ ਨੇ।
ਹੂੰ
ਜਿਹੜਾ ਸ਼ਰਾਬ ਸ਼ਰੂਬ ਨਾਲ ਕੋਈ ਮਰੇ ਉਹਨੂੰ ਵੱਧ ਮੁਆਵਜ਼ਾ ਉਹ ਸੁਭਾਵਕ ਹੈ ਉਹਨਾਂ ਦਾ ਦੇਣਾ।
ਹੂੰ
ਪਰ ਦੇਖੋ, ਜਾਨ ਦਾ ਕੋਈ ਮੁੱਲ ਨਹੀਂ। ਜਿਹਦੇ ਪਰਿਵਾਰ ਦੇ ਵਿੱਚ ਚਲੇ ਗਏ, ਉਹਨਾਂ ਨੂੰ ਭਾਵੇਂ ਕਰੋੜ ਰੁਪਏ ਨਾਲ ਵੀ ਉਹਨਾਂ ਦੀ ਪੂਰਤੀ ਨਹੀਂ ਹੋ ਸਕਦੀ, ਪਰ ਸਰਕਾਰ ਨੂੰ ਵਿਤਕਰਾ ਨਹੀਂ ਰੱਖਣਾ ਚਾਹੀਦਾ। ਜੇ ਇੱਕ ਨੂੰ ਡੈਥ ਦਾ।